ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ।
ਹਿੱਕ ਦੇ ਜ਼ੋਰ ਤੇ ਗਾਣੇ ਗਾਉਣ ਵਾਲਾ ਗਾਇਕ, ਜਿਸ ਦੀ ਅੱਜ ਤੱਕ ਕਦੀ ਵੀ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਬਣੀ, ਜਿਸ ਦੇ ਗਾਣੇ ਫੈਮਿਲੀ 'ਚ ਬਹਿ ਕੇ ਸੁਣੇ ਜਾਂਦੇ ਆ, Rajvir Jawanda, ਜੋ ਅੱਜ ਹਸਪਤਾਲ ਦੇ ਬੈੱਡ ਤੇ ਪਿਆ ਹੋਇਆ ਹੈ ਤੇ ਸਾਰਾ ਹੀ ਪੰਜਾਬ ਉਸ ਦੇ ਲਈ ਅਰਦਾਸ ਕਰਦਾ ਪਿਆ ਹੈ। Rajvir ਜਵੰਦੇ ਨੇ ਨਵੀਂ ਬਾਈਕ ਲਈ ਸੀ B M W। Rajveer ਨੂੰ ਬਾਈਕ ਚਲਾਉਣ ਦਾ ਬਹੁਤ ਸ਼ੌਂਕ ਸੀ ਤੇ ਵੀਰ ਘੁੰਮਣ ਗਿਆ ਹੋਇਆ ਸੀ ਹਿਮਾਚਲ ਵਾਲੀ ਸਾਈਡ। ਰਸਤੇ ਵਿੱਚ ਨਾ ਬੱਦੀ ਇਲਾਕਾ ਪੈਂਦਾ ਏ, ਜਿੱਥੇ ਵੀਰਾ ਬਾਈਕ ਤੇ ਆ ਰਿਹਾ ਸੀ। ਵੀਰ ਦੇ ਦੋ ਸਾਥੀ ਉਸ ਤੋਂ ਅੱਗੇ ਸੀ ਤੇ ਵੀਰ ਤੀਜੇ ਨੰਬਰ ਤੇ ਬਾਈਕ ਤੇ ਸੀ। ਤਾਂ ਅਚਾਨਕ ਹੀ ਅੱਗੇ ਸਾਂਢ ਆ ਜਾਂਦਾ ਏ, ਜਿਸ ਦੇ ਵਿੱਚ ਰਾਜਵੀਰ ਦੀ ਬਾਈਕ ਵੱਜ ਜਾਂਦੀ ਏ ਤੇ ਬਹੁਤ ਹੀ ਭਿਆਨਕ ਐਕਸੀਡੈਂਟ ਹੋ ਜਾਂਦਾ ਏ। ਕਹਿੰਦੇ ਰਾਜਵੀਰ ਦੀ ਰੀੜ੍ਹ ਦੀ ਹੱਡੀ ਦੋ ਥਾਵਾਂ ਤੋਂ ਟੁੱਟ ਜਾਂਦੀ ਏ ਤੇ ਨਾਲੇ ਧੌਣ ਦਾ ਮਣਕਾ ਵੀ ਟੁੱਟ ਜਾਂਦਾ ਏ। ਹਸਪੀਟਲ ਆਉਂਦਿਆਂ ਆਉਂਦਿਆਂ ਦੋ ਵਾਰ ਦਿਲ ਦਾ ਅਟੈਕ ਹੋ ਜਾਂਦਾ ਹੈ ਤੇ ਵੀਰਾ ਫੋਰਟਿਸ ਹਸਪਤਾਲ ਵਿੱਚ ਐਡਮਿਟ ਹੈ, ਜਿੱਥੇ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਦਿਮਾਗ ਨੂੰ ਆਕਸੀਜਨ ਨਹੀਂ ਜਾ ਰਹੀ। ਐਕਸੀਡੈਂਟ ਦੇ ਨਾਲ ਨਾ ਉਹਨਾਂ ਦੀ ਬ੍ਰੇਨ 'ਚ ਤਿੰਨ ਤੋਂ ਚਾਰ ਇੰਜਰੀ ਹੋ ਚੁੱਕੀਆਂ ਨੇ। ਹਾਲਾਤ ਬਹੁਤ ਨਾਜ਼ੁਕ ਹੋਏ ਆ ਤੇ ਸਾਰਾ ਹੀ ਪੰਜਾਬ ਉਹਨਾਂ ਲਈ ਅਰਦਾਸ ਕਰਦਾ ਪਿਆ ਹੈ ਕਿ ਰੱਬਾ, ਸਾਡਾ ਬਾਈ, ਸਾਡਾ ਰਾਜਵੀਰ ਜਲਦ ਤੋਂ ਜਲਦ ਠੀਕ ਹੋ ਜਾਵੇ। ਸੋ ਤੁਸੀਂ ਵੀ ਸਾਰੇ ਰੱਬ ਅੱਗੇ ਅਰਦਾਸ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।